ਇਹ ਜੀ ਡੀਸੀ ਸਾਹਿਬ ਦੀ ਰਹਿਨਮਾਈ ਹੇਠ ਤੇ ਪ੍ਰਧਾਨ ਜੀ ਤੇ ਈਓ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਆਪਾਂ ਜਿਹੜੇ ਨਜਾਇਜ਼ ਕਬਜ਼ੇ, ਇਨਕਰੋਚਮੈਂਟ ਲੋਕਾਂ ਨੇ ਕੀਤੀ ਹੈ, ਇਹਨਾਂ ਨੂੰ ਬਾਰ-ਬਾਰ ਵਾਰਨਿੰਗ ਦੇਣ ਦੇ ਬਾਵਜੂਦ ਵੀ ਜਿਹੜੇ ਨਹੀਂ ਅਸਰ ਕਰਦੇ, ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਈ। ਕੁਝ ਅਸੀਂ ਹਰਚੋਵਾਲ ਰੋਡ ਤੋਂ ਅੱਜ ਕਬਜ਼ੇ ਰਿਮੂਵ ਕੀਤੇ ਆ, ਕੁਝ ਇੱਥੇ ਵਾਰਨਿੰਗ ਦੇ ਦਿੰਦੇ ਆ। ਜੇ ਨਹੀਂ ਵੀ ਫਿਰ ਵੀ ਮੰਨਦੇ ਤੇ ਫਿਰ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਫਿਰ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਟ੍ਰੈਫਿਕ ਨੂੰ ਬਹੁਤ ਹੈ, ਟ੍ਰੈਫਿਕ ਬਹੁਤ ਜਾਮ ਹੁੰਦੀ ਹੈ। ਟ੍ਰੈਫਿਕ ਲਈ ਕੱਲ ਹੁਕਮ ਹੋਏ ਸੀ ਡੀ ਸਾਹਿਬ ਦੇ, ਐਸਐਸਪੀ ਮੈਮ ਦੇ ਵੀ, ਤੇ ਉਹਨਾਂ ਦੇ ਅਨੁਸਾਰ ਇਸ ਕਰਕੇ ਇਹ ਕਾਰਵਾਈ ਕੀਤੀ ਹੈ।
ਤੇ ਜਿਹੜਾ ਨਹੀਂ ਬਾਜ਼ ਆਉਂਦਾ,
ਜਲਸਾ ਆ ਰਿਹਾ ਤੇ ਜਲਸੇ ਕਰਕੇ।
ਜਲਸਾ ਸਾਲਾਨਾ ਅਹਿਮਦੀਆ ਜਮਾਤ ਦਾ ਜਿਹੜਾ ਹਰ ਸਾਲਾਨਾ ਅ, ਸਾਲ ਦੇ ਬਾਅਦ ਆਉਂਦਾ ਏ, ਉਹ ਬਹੁਤ ਰਸ਼ ਪੈਂਦਾ, ਬਹੁਤ ਉਹਨਾਂ ਦੇ ਮਹਿਮਾਨ ਆਉਂਦੇ ਆ ਬਾਹਰੋਂ ਵੀ, ਤੇ ਇਸ ਕਰਕੇ ਕੋਈ ਸਨੈਚਿੰਗ ਨਾ ਹੋਵੇ, ਕੋਈ ਸਾਰੀਆਂ ਕੋਈ ਵੀ ਚੋਰੀ ਕੁਛ ਨਾ ਹੋਵੇ, ਇਸ ਕਰਕੇ ਇਹਨਾਂ ਦਾ ਸਾਰਾ ਖਾਸ ਧਿਆਨ ਰੱਖਿਆ ਜਾਵੇ।
ਜਿਹੜਾ ਪਾਲਣਾ ਨਹੀਂ ਕਰਦਾ ਉਹ?
ਜਿਹੜਾ ਨਹੀਂ ਕਰੇਗਾ, ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ। ਇਹ ਜੀ ਡੀਸੀ ਸਾਹਿਬ ਦੀ ਰਹਿਨਮਾਈ ਹੇਠ ਤੇ ਪ੍ਰਧਾਨ ਜੀ ਤੇ ਈਓ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਆਪਾਂ ਜਿਹੜੇ ਨਜਾਇਜ਼ ਕਬਜ਼ੇ, ਇਨਕਰੋਚਮੈਂਟ ਲੋਕਾਂ ਨੇ ਕੀਤੀ ਹੈ, ਇਹਨਾਂ ਨੂੰ ਬਾਰ-ਬਾਰ ਵਾਰਨਿੰਗ ਦੇਣ ਦੇ ਬਾਵਜੂਦ ਵੀ ਜਿਹੜੇ ਨਹੀਂ ਅਸਰ ਕਰਦੇ, ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਈ। ਕੁਝ ਅਸੀਂ ਹਰਚੋਵਾਲ ਰੋਡ ਤੋਂ ਅੱਜ ਕਬਜ਼ੇ ਰਿਮੂਵ ਕੀਤੇ ਆ, ਕੁਝ ਇੱਥੇ ਵਾਰਨਿੰਗ ਦੇ ਦਿੰਦੇ ਆ। ਜੇ ਨਹੀਂ ਵੀ ਫਿਰ ਵੀ ਮੰਨਦੇ ਤੇ ਫਿਰ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਫਿਰ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਟ੍ਰੈਫਿਕ ਨੂੰ ਬਹੁਤ ਹੈ, ਟ੍ਰੈਫਿਕ ਬਹੁਤ ਜਾਮ ਹੁੰਦੀ ਹੈ। ਟ੍ਰੈਫਿਕ ਲਈ ਕੱਲ ਹੁਕਮ ਹੋਏ ਸੀ ਡੀ ਸਾਹਿਬ ਦੇ, ਐਸਐਸਪੀ ਮੈਮ ਦੇ ਵੀ, ਤੇ ਉਹਨਾਂ ਦੇ ਅਨੁਸਾਰ ਇਸ ਕਰਕੇ ਇਹ ਕਾਰਵਾਈ ਕੀਤੀ ਹੈ।
ਤੇ ਜਿਹੜਾ ਨਹੀਂ ਬਾਜ਼ ਆਉਂਦਾ,
ਜਲਸਾ ਆ ਰਿਹਾ ਤੇ ਜਲਸੇ ਕਰਕੇ।
ਜਲਸਾ ਸਾਲਾਨਾ ਅਹਿਮਦੀਆ ਜਮਾਤ ਦਾ ਜਿਹੜਾ ਹਰ ਸਾਲਾਨਾ ਅ, ਸਾਲ ਦੇ ਬਾਅਦ ਆਉਂਦਾ ਏ, ਉਹ ਬਹੁਤ ਰਸ਼ ਪੈਂਦਾ, ਬਹੁਤ ਉਹਨਾਂ ਦੇ ਮਹਿਮਾਨ ਆਉਂਦੇ ਆ ਬਾਹਰੋਂ ਵੀ, ਤੇ ਇਸ ਕਰਕੇ ਕੋਈ ਸਨੈਚਿੰਗ ਨਾ ਹੋਵੇ, ਕੋਈ ਸਾਰੀਆਂ ਕੋਈ ਵੀ ਚੋਰੀ ਕੁਛ ਨਾ ਹੋਵੇ, ਇਸ ਕਰਕੇ ਇਹਨਾਂ ਦਾ ਸਾਰਾ ਖਾਸ ਧਿਆਨ ਰੱਖਿਆ ਜਾਵੇ।
ਜਿਹੜਾ ਪਾਲਣਾ ਨਹੀਂ ਕਰਦਾ ਉਹ?
ਜਿਹੜਾ ਨਹੀਂ ਕਰੇਗਾ, ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ। ਇਹ ਜੀ ਡੀਸੀ ਸਾਹਿਬ ਦੀ ਰਹਿਨਮਾਈ ਹੇਠ ਤੇ ਪ੍ਰਧਾਨ ਜੀ ਤੇ ਈਓ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਆਪਾਂ ਜਿਹੜੇ ਨਜਾਇਜ਼ ਕਬਜ਼ੇ, ਇਨਕਰੋਚਮੈਂਟ ਲੋਕਾਂ ਨੇ ਕੀਤੀ ਹੈ, ਇਹਨਾਂ ਨੂੰ ਬਾਰ-ਬਾਰ ਵਾਰਨਿੰਗ ਦੇਣ ਦੇ ਬਾਵਜੂਦ ਵੀ ਜਿਹੜੇ ਨਹੀਂ ਅਸਰ ਕਰਦੇ, ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਈ। ਕੁਝ ਅਸੀਂ ਹਰਚੋਵਾਲ ਰੋਡ ਤੋਂ ਅੱਜ ਕਬਜ਼ੇ ਰਿਮੂਵ ਕੀਤੇ ਆ, ਕੁਝ ਇੱਥੇ ਵਾਰਨਿੰਗ ਦੇ ਦਿੰਦੇ ਆ। ਜੇ ਨਹੀਂ ਵੀ ਫਿਰ ਵੀ ਮੰਨਦੇ ਤੇ ਫਿਰ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਫਿਰ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਟ੍ਰੈਫਿਕ ਨੂੰ ਬਹੁਤ ਹੈ, ਟ੍ਰੈਫਿਕ ਬਹੁਤ ਜਾਮ ਹੁੰਦੀ ਹੈ। ਟ੍ਰੈਫਿਕ ਲਈ ਕੱਲ ਹੁਕਮ ਹੋਏ ਸੀ ਡੀ ਸਾਹਿਬ ਦੇ, ਐਸਐਸਪੀ ਮੈਮ ਦੇ ਵੀ, ਤੇ ਉਹਨਾਂ ਦੇ ਅਨੁਸਾਰ ਇਸ ਕਰਕੇ ਇਹ ਕਾਰਵਾਈ ਕੀਤੀ ਹੈ।
ਤੇ ਜਿਹੜਾ ਨਹੀਂ ਬਾਜ਼ ਆਉਂਦਾ,
ਜਲਸਾ ਆ ਰਿਹਾ ਤੇ ਜਲਸੇ ਕਰਕੇ।
ਜਲਸਾ ਸਾਲਾਨਾ ਅਹਿਮਦੀਆ ਜਮਾਤ ਦਾ ਜਿਹੜਾ ਹਰ ਸਾਲਾਨਾ ਅ, ਸਾਲ ਦੇ ਬਾਅਦ ਆਉਂਦਾ ਏ, ਉਹ ਬਹੁਤ ਰਸ਼ ਪੈਂਦਾ, ਬਹੁਤ ਉਹਨਾਂ ਦੇ ਮਹਿਮਾਨ ਆਉਂਦੇ ਆ ਬਾਹਰੋਂ ਵੀ, ਤੇ ਇਸ ਕਰਕੇ ਕੋਈ ਸਨੈਚਿੰਗ ਨਾ ਹੋਵੇ, ਕੋਈ ਸਾਰੀਆਂ ਕੋਈ ਵੀ ਚੋਰੀ ਕੁਛ ਨਾ ਹੋਵੇ, ਇਸ ਕਰਕੇ ਇਹਨਾਂ ਦਾ ਸਾਰਾ ਖਾਸ ਧਿਆਨ ਰੱਖਿਆ ਜਾਵੇ।
ਜਿਹੜਾ ਪਾਲਣਾ ਨਹੀਂ ਕਰਦਾ ਉਹ?
ਜਿਹੜਾ ਨਹੀਂ ਕਰੇਗਾ, ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ।